ਵਾਹਿਗੁਰੂ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੀਂਹ ਪੱਥਰ ਰੱਖਿਆ, ਕਿਹੜੇ ਸਕੂਲ ਦਾ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਬਾ ਸ਼ਾਮ ਸਿੰਘ ਜੀ ਸਿੱਖ ਇੰਟਰਨੈਸ਼ਨਲ I C S E ਜੋ ਫੱਤੇਵਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਇਹ ਸਕੂਲ ਦੀ ਨੀਂਹ ਸਤਿਕਾਰਯੋਗ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਸ਼ਿੰਦਰ ਸਿੰਘ ਜੀ ਨੇ, ਸਰਦਾਰ ਲਖਬੀਰ ਸਿੰਘ ਜੀ, ਤਿੰਨਾਂ ਨੂੰ ਮਹਾਰਾਜ ਜੀਆਂ ਨੇ ਸੇਵਾ ਦਿੱਤੀ ਹੈ। ਇਸ ਸਕੂਲ ਦੀ ਇਸ ਇਲਾਕੇ ਵਿੱਚ ਬੜੀ ਜ਼ਰੂਰਤ ਸੀ, ਜੋ ਇਹ ਮੇਰੇ ਵੀਰ ਪੂਰੀ ਕਰਨ ਜਾ ਰਹੇ ਨੇ। ਸਤਿਗੁਰੂ ਮਿਹਰ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਜਲਦੀ ਬਿਲਡਿੰਗ ਤਿਆਰ ਹੋਵੇ। ਇਲਾਕੇ ਨੂੰ ਬੜੇ ਪਿਆਰ ਸਹਿਤ ਮਹਾਂਪੁਰਸ਼ਾਂ ਵੱਲੋਂ, ਮਹਾਂਪੁਰਸ਼ਾਂ ਦੇ ਸੇਵਾਦਾਰਾਂ ਵੱਲੋਂ ਬੇਨਤੀ ਕਿ ਆਪਣੇ ਬੱਚਿਆਂ ਨੂੰ ਵੱਧ ਚੜ੍ਹ ਕੇ ਸਕੂਲ ਦੇ ਵਿੱਚ ਦਾਖਲ ਕਰਵਾ ਕੇ, ਉੱਚੀ ਵਿੱਦਿਆ ਦੇ ਕੇ ਚੰਗੇ ਪੈਗਾਮ ਤੇ ਪਹੁੰਚਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਇਲਾਕਾ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਪਿੰਡ ਫੱਤੇਵਾਲਾ, ਜੋ ਮੱਲਾਂ ਵਾਲੇ ਦੇ ਕੋਲ ਹੈ, ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਸਰਦਾਰ ਲਖਬੀਰ ਸਿੰਘ ਜੀ, ਜੋ ਪਹਿਲਾਂ ਹੀ ਸਕੂਲ 'ਚ ਆ ਰਹੇ ਸਨ, ਬਾਬਾ ਸ਼ਾਮ ਸਿੰਘ ਸਕੂਲ, ਇੱਕ ਹੋਰ ਨਵਾਂ ਸਕੂਲ ਸਿੱਖ ਇੰਟਰਨੈਸ਼ਨਲ ਸੀ ਬੋਰਡ, ਜਿਹਦੀ ਲੋੜ ਸੀ, ਜੇ ਬੋਰਡ ਦੀ ਸ਼ੁਰੂਆਤ ਕੀਤੀ ਗਈ ਹੈ। ਅਸੀਂ ਇਸ ਸਟਾਫ ਨੂੰ ਵਧਾਈ ਵੀ ਦਿੰਦੇ ਹਾਂ ਅਤੇ ਨਾਲ ਨਾਲ ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਹੈ ਉਹ ਸਿੱਖੀ ਸਿਧਾਂਤਾਂ 'ਤੇ ਚੱਲਣ, ਚੰਗੀਆਂ ਆਦਤਾਂ ਧਾਰਨੀ ਬਣਨ, ਗੁਰਸਿੱਖ ਬਣਨ ਅਤੇ ਨਾਲ ਵਧੀਆ ਵਿੱਦਿਆ ਲੈ ਕੇ ਉੱਚੇ ਅਹੁਦਿਆਂ 'ਤੇ ਪਹੁੰਚਣ, ਵਕੀਲ ਬਣਨ, ਡਾਕਟਰ ਬਣਨ, ਅਤੇ ਅੱਜ ਲੋੜ ਹੈ ਕਿ ਅਸੀਂ ਆਪਣੇ ਬੱਚੇ ਇਹੋ ਜਿਹੇ ਸਕੂਲਾਂ 'ਚ ਪਾਈਏ ਤਾਂ ਜੋ ਸਾਡੇ ਸਿੱਖੀ ਸਿਧਾਂਤ ਵੀ ਬਚ ਸਕਣ ਅਤੇ ਸਾਡੇ ਬੱਚੇ ਜਿਹੜੇ ਹੈ ਵੱਧ ਤੋਂ ਵੱਧ ਵਿੱਦਿਆ ਪ੍ਰਾਪਤ ਕਰਕੇ ਉੱਚੇ ਉੱਚੇ ਅਹੁਦਿਆਂ 'ਤੇ ਪਹੁੰਚ ਕੇ ਡਾਕਟਰ, ਵਕੀਲ, ਜੱਜ ਬਣ ਕੇ ਅਤੇ ਇੱਕ ਬਹੁਤ ਵਧੀਆ ਜਿਹੜਾ ਹੈ ਉਹ ਸਮਾਜ ਦੀ ਸੇਵਾ ਕਰ ਸਕਣ ਔਰ ਲੋਕਾਈ ਦੀ ਸੇਵਾ ਕਰ ਸਕਣ।
ਬਸ ਅੱਜ ਇਹੀ ਬੇਨਤੀ ਹੈ ਕਿ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਬਹੁਤ ਸੋਹਣਾ ਉਪਰਾਲਾ ਹੋਇਆ ਹੈ। ਇਹੋ ਜਿਹੇ ਉਪਰਾਲੇ ਜਿਹੜੇ ਹੈ ਉਹਰੇ ਪੂਰੇ ਪੰਜਾਬ 'ਚ ਹੋਣੇ ਚਾਹੀਦੇ ਹੈ। ਅਸੀਂ ਹਰ ਇੱਕ ਗੱਲ ਸੋਚਦੇ ਹਾਂ ਕਿ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ ਜੀ, ਬੱਚੇ ਉੱਧਰ ਜਾ ਰਹੇ ਜੀ, ਇੱਧਰ ਜਾ ਰਹੇ ਜੀ। ਜੇ ਕੋਈ ਉਪਰਾਲੇ ਕਰ ਰਿਹਾ ਨੌਜਵਾਨ ਸਿੱਖ ਸਾਡਾ, ਅਸੀਂ ਉਹਦਾ ਸਾਥ ਦਈਏ। ਸਾਡਾ ਇਤਿਹਾਸ ਵੇਖੋ, ਬੇਸ਼ੱਕ ਸਾਨੂੰ ਲਾਲਚ ਦਿੱਤੇ ਗਏ, ਸਾਨੂੰ ਲੋਭ ਦਿੱਤੇ ਗਏ, ਸਾਨੂੰ ਡਰ ਦਿੱਤੇ ਗਏ। ਅਸੀਂ ਜਿਹੜੇ ਸਿੱਖੀ ਸਿਧਾਂਤ, ਸਿੱਖੀ ਨੂੰ ਇੱਕ ਨੰਬਰ 'ਤੇ ਰੱਖਿਆ, ਬਾਕੀ ਗੱਲਾਂ ਦੋ ਨੰਬਰ 'ਤੇ ਸੀਗੀਆਂ। ਅਤੇ ਸਾਡੇ ਫਰਜ਼ ਬਣਦੇ ਹੈ, ਅਸੀਂ ਚਾਹੁੰਦੇ ਹਾਂ ਜੇ ਪੰਜਾਬ ਸਿੱਖੀ ਦੀ ਗੱਲ ਹੋਵੇ, ਸਿੱਖੀ ਦੀ ਪ੍ਰਚਾਰ ਦੀ ਗੱਲ ਹੋਵੇ, ਅਤੇ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਸਕੂਲਾਂ 'ਚ ਪਾਈਏ ਤਾਂ ਜੋ ਸਾਡੀ ਆਉਣ ਵਾਲੀ ਜਿਹੜੀ ਪਨੀਰੀ ਹੈ ਉਹ ਸਿੱਖ ਸਿਧਾਂਤਾਂ 'ਤੇ ਚੱਲ ਕੇ ਅਤੇ ਪੂਰੇ ਸਮਾਜ ਦੀ, ਪੂਰੀ ਲੋਕਾਈ ਦੀ ਸੇਵਾ ਕਰ ਸਕੇ, ਧਰਮ ਦੀ ਕਿਰਤ ਕਰੇ, ਨਾਮ ਜਪੇ ਅਤੇ ਵੰਡ ਛਕੇ। ਇਹ ਸਾਂਝਾ ਸਿਧਾਂਤ ਹੈ ਪੂਰੀ ਲੋਕਾਈ ਦਾ। ਅਤੇ ਜਿਹੜਾ ਗੁਰੂ ਨਾਨਕ ਦਾ ਘਰ ਹੈ, ਇਹ ਹੈ ਹੀ ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ। ਇਹ ਉਹ ਸਿਧਾਂਤ ਨੇ ਜਿਹਦੇ ਨਾਲ ਸਾਰੇ, ਇਹਦੇ 'ਚ ਕੋਈ ਜਾਤ ਪਾਤ ਨਹੀਂ, ਊਚ ਨੀਚ ਨਹੀਂ ਹੈ, ਸਭ ਨੂੰ ਬਰਾਬਰਤਾ ਦਿੰਦਾ ਸਿੱਖ ਧਰਮ। ਅਤੇ ਸਾਡਾ ਹੀ ਫਰਜ਼ ਬਣਦਾ ਹੈ, ਅੱਜ ਇੱਥੇ ਸਕੂਲ ਖੋਲ੍ਹਿਆ ਖੋਲ੍ਹਿਆ ਗਿਆ ਹੈ ਅਤੇ ਅਸੀਂ ਇਲਾਕੇ ਵਿੱਚ ਵੀ ਅਤੇ ਇਲਾਕੇ ਤੋਂ ਬਾਹਰ ਵੀ ਆਪਣੇ ਬੱਚਿਆਂ ਨੂੰ, ਦੂਰੋਂ ਦੂਰੋਂ ਬੱਚਿਆਂ ਨੂੰ ਸਕੂਲ 'ਚ ਆਪਣੇ ਵਿੱਦਿਆ ਦਈਏ ਤਾਂ ਜੋ ਬੱਚੇ ਸਾਡੇ ਜਿਹੜੇ ਹੈ ਉਹ ਧਾਰਮਿਕ ਅਤੇ ਦੁਨਿਆਵੀ ਵਿੱਦਿਆ ਪ੍ਰਾਪਤ ਕਰ ਸਕਣ। ਇਹ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।